ਜੀਓ ਕੰਪਨੀ ਦਾ ਸਿਮ ਬੰਦ ਕਰੋ ਜਾਂ ਪੋਰਟ ਕਰੋ ਅਤੇ ਪਾਓ ਪੰਦਰਾਂ ਦਿਨ ਦੇ ਲਈ ਮੁਫਤ ਬੱਸ ਸੇਵਾ। ਜੀ ਹਾਂ, ਸੁਣਨ 'ਚ ਸ਼ਾਇਦ ਤੁਹਾਨੂੰ ਇਹ ਅਜੀਬ ਲੱਗੇਗਾ, ਪਰ ਕੇਂਦਰ ਸਰਕਾਰ ਦੁਆਰਾ ਕਾਰਪੋਰੇਟ ਘਰਾਣਿਆਂ ਦੇ ਹਿੱਤਾਂ 'ਚ ਕਾਨੂੰਨ ਲਾਉਣ ਦੇ ਵਿਰੋਧ 'ਚ ਤੇ ਕਿਸਾਨਾਂ ਦਾ ਸਮਰਥਨ ਦਿੰਦੇ ਹੋਏ ਜ਼ਿਲ੍ਹਾ ਮੋਗਾ ਦੀ ਤਹਿਸੀਲ ਧਰਮਕੋਟ ਦੀ ਇੱਕ ਨਿੱਜੀ ਬੱਸ ਕੰਪਨੀ ਨੇ ਇਹ ਸਕੀਮ ਸ਼ੁਰੂ ਕੀਤੀ ਹੈ। ਤੇ ਬੱਸ ਕੰਪਨੀਆਂ ਦੁਆਰਾ ਸ਼ੁਰੂ ਕੀਤੀ ਗਈ ਇਹ ਸਕੀਮ ਜਿੱਥੇ ਯਾਤਰੀਆਂ 'ਚ ਉਤਸ਼ਾਹ ਹੈ, ਉੱਥੇ ਹੀ ਬੱਸ ਮਾਲਕ ਨੇ ਇਹ ਸਪਸ਼ਟ ਕੀਤਾ ਹੈ ਕਿ ਜਦੋਂ ਤੱਕ ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨਾਂ ਦਾ ਪ੍ਰਦਰਸ਼ਨ ਜਾਰੀ ਰਹੇਗਾ, ਉਦੋਂ ਤੱਕ ਉਸ ਦੀ ਬੱਸ ਕੰਪਨੀ ਦੀ ਇਹ ਸਕੀਮ ਜਾਰੀ ਰਹੇਗੀ।
ਬਾਈ ਜੀ, ਕੀ ਨਾਂ ਤੁਹਾਡਾ?
ਨਛੱਤਰ ਸਿੰਘ ਜੀ।
ਨਛੱਤਰ ਜੀ, ਤੁਸੀਂ ਬੱਸ 'ਚ ਸਫ਼ਰ ਕਰ ਰਹੇ ਹੋ।
ਹਾਂਜੀ।
ਮੈਨੂੰ ਪਤਾ ਲੱਗਿਆ ਮੁਫਤ ਸਫ਼ਰ ਕਰ ਰਹੇ ਹੋ, ਤੁਹਾਨੂੰ ਕਿਵੇਂ ਮਿਲਿਆ ਮੁਫਤ ਸਫ਼ਰ?
ਦੇਖੋ ਜੀ, ਅਸੀਂ ਇਹ ਐਡ ਦੇਖੀ, ਮੇਰੀ ਕੋਟ ਸਿੰਘਾਂ 'ਚ ਮੇਰੀ ਨਾ ਵਰਕਸ਼ਾਪ ਹੈ ਸਾਡੀ ਜੀ, ਤੇ ਮੈਂ ਅੱਜ ਪਹਿਲੇ ਦਿਨ ਸਫ਼ਰ ਕਰ ਕਰ ਰਿਹਾ ਤੇ ਇਹਨਾਂ ਨੇ ਮੈਨੂੰ ਪੋਸਟ ਪਾਈ ਹੈ ਜੀ, ਅਸੀਂ ਜਿਹੜਾ ਜੀਓ ਸਿਮ ਬੰਦ ਕਰੇਗਾ, ਅਸੀਂ ਉਹਨੂੰ ਪੰਦਰਾਂ ਦਿਨ ਸਫ਼ਰ ਫ੍ਰੀ ਕਰਾਵਾਂਗੇ। ਮੇਰਾ ਅੱਜ ਪਹਿਲਾ ਦਿਨ ਹੈ। ਮੈਂ ਆਪਣਾ ਸਿਮ ਬੀ ਐਸ ਆਪਣੇ ਜੀਓ ਤੋਂ ਏਅਰਟੈਲ ਏਅਰਟੈਲ 'ਚ ਕਰਵਾ ਲਿਆ ਤੇ ਕਰਵਾ ਕੇ ਜਦੋਂ ਮੈਨੂੰ ਪ੍ਰੂਫ ਦਿਖਾਇਆ, ਇਹਨਾਂ ਨੇ ਮੈਨੂੰ ਸਫ਼ਰ ਫ੍ਰੀ ਜਾਣ ਕੇ ਮੇਰੇ ਕੋਲ ਕੋਈ ਪੈਸਾ ਨਹੀਂ ਲਿਆ। ਮੇਰਾ ਤਕਰੀਬਨ ਤਕਰੀਬਨ ਮੇਰਾ ਜੀਰੇ ਜਾਣ ਦਾ ਤਕਰੀਬਨ ਡੇਲੀ ਜਾਂ ਦੂਜੇ ਦਿਨ ਮੇਰਾ ਚੱਕਰ ਹੁੰਦਾ ਹੈ ਤੇ ਮੈਂ ਜਾਨੀ ਸਫ਼ਰ ਕਰੂੰਗਾ ਜੀ।
ਤੇ ਕਿੰਨੇ ਦਿਨ ਵਾਸਤੇ ਇਹਨਾਂ ਵੱਲੋਂ ਸਫ਼ਰ ਦੀ ਗੱਲ ਕਹੀ ਗਈ ਮੁਫਤ?
ਪੰਦਰਾਂ ਦਿਨ ਦੀ ਜੀ।
ਤੇ ਜਿਵੇਂ ਕਿਸਾਨਾਂ ਦੇ ਸਮਰਥਨ ਦੇ ਵਿੱਚ ਇਹ ਕਦਮ ਚੁੱਕਿਆ ਗਿਆ, ਤੇ ਤੁਸੀਂ ਉਹਦੇ ਬਾਰੇ ਕੀ ਕਹਿਣਾ?
ਹਾਂਜੀ, ਦੇਖੋ ਜੀ, ਅਸੀਂ ਸਾਡਾ ਸਰਕਲ ਹੀ ਸਾਰਾ ਕਿਸਾਨ ਦੇ ਨਾਲ ਹੈ ਜੀ। ਅਸੀਂ ਕਿਸਾਨ ਦੇ ਨਾਲ, ਸਾਡੀ ਨਾ ਤਾਂ ਕੋਈ ਜ਼ਮੀਨ ਹੈ, ਨਾ ਸਾਡੀ ਕੋਈ ਜਾਇਦਾਦ ਹੈ, ਪਰ ਅਸੀਂ ਜੋ ਕਿਸਾਨ ਦੇ ਨਾਲ ਕਿਸਾਨ ਮਜ਼ਦੂਰ ਏਕਤਾ ਦੇ ਨਾਲ ਅਸੀਂ ਜਿੰਦਾ ਨਾਲ ਖੜੇ ਹਾਂ ਤੇ ਖੜੇ ਰਵਾਂਗੇ। ਕਿ ਮੌਕੇ ਦੀ ਗੱਲ ਅਸੀਂ ਅਸੀਂ ਇਸ ਅਡਾਨੀ ਅੰਬਾਨੀ ਤੋਂ ਅਸੀਂ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਨਾਲ ਸਿੱਧੀ ਗੱਲ ਕਿ ਜੇ ਅਸੀਂ ਉਹਦਾ ਖਾਂਦੇ ਨਹੀਂ ਤੇ ਅਸੀਂ ਖੋਣ ਵੀ ਨਹੀਂ ਦਿੰਦੇ ਉਹਨੂੰ। ਇਹ ਮੁੱਖ ਦੀ ਗੱਲ ਉਹ ਆਪਦੇ ਘਰੇ ਰਾਜੀ ਜਿੱਦਾਂ ਵੀ ਹੈਗਾ ਰਹਿ। ਮੁੱਖ ਦੀ ਗੱਲ ਕਿ ਸਾਡੇ ਪੰਜਾਬ ਲਈ ਮੂੰਹ ਨਾ ਕਰਨ ਤੇ ਜਿੰਦਾ ਦੀ ਆਹ ਕੁਝ ਜੋ ਕੁਝ ਹੋ ਰਿਹਾ, ਇਹੋ ਕੁਝ ਹੋਵੇਗਾ।
ਕੀ ਨਾਮ ਹੈ ਜੀ? ਕੀ ਨਾਮ ਤੁਹਾਡਾ?
ਹਰਵਿੰਦਰ ਸਿੰਘ ਜੀ।
ਹਰਵਿੰਦਰ ਜੀ, ਤੁਸੀਂ ਬੱਸ 'ਚ ਸਫ਼ਰ ਕਰ ਰਹੇ ਹੋ।
ਹਾਂਜੀ।
ਜਿਹੜੇ ਬੱਸ ਸਰਵਿਸ ਵਾਲੇ ਉਹਨਾਂ ਵੱਲੋਂ ਕੋਈ ਸਕੀਮ ਚਾਲੂ ਕੀਤੀ, ਕੀ ਹੈ ਸਾਰਾ ਜੀ?
ਉਹ ਸਕੀਮ ਇਦਾਂ ਜੀ, ਅਸੀਂ ਜੀਰੇ ਆਪਣਾ ਬਹੁਤ ਆਉਣ ਜਾਣਾ ਜੀ, ਬਿਜ਼ਨਸ ਵੀ ਆ, ਉੱਥੇ ਆਉਣਾ ਜਾਣਾ ਪੈਂਦਾ ਸਾਨੂੰ ਰੋਜ਼। ਡੇਲੀ ਦੀ ਤਰ੍ਹਾਂ ਅਸੀਂ ਜਾਂਦੇ ਆ। ਅੱਗੇ ਸਾਨੂੰ ਇੱਥੋਂ ਪੰਦਰਾਂ ਰੁਪਏ ਕਿਰਾਇਆ ਲੱਗਦਾ ਸੀਗਾ, ਜਿਹੜਾ ਹੁਣ ਕਿਰਾਇਆ ਇਹਨਾਂ ਨੇ ਮਾਫ ਕਰਤਾ ਹੈ। ਮਾਫ ਇਸ ਤਰ ਇਸ ਕਰਕੇ ਕੀਤਾ ਗਿਆ ਵੀ ਅਸੀਂ ਜਿਹੜਾ ਜੀਓ ਦਾ ਸਿਮ ਆ ਸਾਡਾ, ਉਹ ਅਸੀਂ ਏਅਰਟੈਲ ਦੇ ਵਿੱਚ ਪੋਰਟ ਕਰਵਾਇਆ। ਇਹਨਾਂ ਨੂੰ ਆ ਕੇ ਦੱਸਿਆ, ਇਹਨਾਂ ਨੇ ਕਿਹਾ ਤੁਸੀਂ ਪੰਦਰਾਂ ਦਿਨ ਫ੍ਰੀ ਜਾ ਸਕਦੇ ਹੋ। ਅੱਜ ਮੇਰਾ ਦੂਜਾ ਦਿਨ ਆ ਜੀ ਤੇ ਅੱਜ ਇਹਨਾਂ ਨੇ ਕੋਈ ਕਿਰਾਇਆ ਨਹੀਂ ਲਿਆ। ਇਹ ਕਹਿੰਦੇ ਜਿਹੜੇ ਅਗਲੇ ਤੇਰਾਂ ਦਿਨ ਹੋਣਗੇ, ਉਹਦਾ ਵੀ ਅਸੀਂ ਤੁਹਾਡੇ ਤੋਂ ਕੋਈ ਚਾਰਜਿਸ ਨਹੀਂ ਲਵਾਂਗੇ।
ਤੇ ਜਿਸ ਤਰ੍ਹਾਂ ਇਹ ਜਿਹੜਾ ਕਦਮ ਹੈ ਕਿਸਾਨਾਂ ਦੇ ਸਮਰਥਨ ਦੇ ਵਿੱਚ ਚੁੱਕਿਆ ਗਿਆ, ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਜਿਹੜਾ ਇਹ ਕਦਮ ਕਿਸਾਨਾਂ ਦੇ ਸਮਰਥਨ ਵਿੱਚ ਚੱਕਿਆ ਚੱਕਿਆ ਗਿਆ, ਇਹਨਾਂ ਨੇ ਆਪਦੇ ਤੌਰ ਤੇ ਜਿਹੜਾ ਸਹਿਯੋਗ ਦਿੱਤਾ ਵਾ, ਮੈਂ ਕਹਿੰਦਾ ਇਹ ਬਹੁਤ ਹੀ ਸ਼ਲਾਘਾਯੋਗ ਕਦਮ ਆ। ਠੀਕ ਆ, ਜਿੰਨਾ ਵੀ ਕਿਸੇ ਨੂੰ ਹੋ ਸਕਦਾ ਆਪਦੇ ਇੰਡੀਵਿਜੂਅਲੀ ਤੌਰ ਤੇ ਸਾਨੂੰ ਵੱਧ ਤੋਂ ਵੱਧ ਇਹ ਸਮਰਥਨ ਦੇਣਾ ਚਾਹੀਦਾ, ਜੀਓ ਬਾਈਕਾਟ ਕਰਨਾ ਚਾਹੀਦਾ, ਉਹਨਾਂ ਦੇ ਸਮਾਨ ਦਾ ਬਾਈਕਾਟ ਕਰਨਾ ਚਾਹੀਦਾ ਵਾ, ਕਿਆਂ ਵੀ ਜਿਹੜਾ ਸਾਨੂੰ ਕਿਸਾਨਾਂ ਦੀ ਅਸੀਂ ਮਦਦ ਕਰ ਸਕੀਏ ਆਪਦੇ ਬੇਸ ਤੇ, ਕਿਉਂਕਿ ਇਹਦੇ ਨਾਲ ਸਾਨੂੰ ਹਰੇਕ ਜਿਹੜਾ ਗਿਆ ਵੀ ਇੱਕ ਇੱਕ ਘਰਾਣਾ ਸਾਡੇ ਤੇ ਕਾਬਜ਼ ਹੋਣ ਦੀ ਕੋਸ਼ਿਸ਼ ਕਰ ਰਿਹਾ ਹੈ, ਉਹਨੂੰ ਅਸੀਂ ਵੱਧ ਤੋਂ ਵੱਧ ਕਮਜ਼ੋਰ ਕਰ ਸਕੀਏ।
ਕੀ ਨਾਮ ਹੈ ਜੀ ਤੁਹਾਡਾ?
ਗੁਰਿੰਦਰ ਸਿੰਘ ਜੀ।
ਗੁਰਿੰਦਰ ਜੀ, ਤੁਹਾਡੇ ਵੱਲੋਂ ਕੋਈ ਸਹੂਲਤ ਦਿੱਤੀ ਗਈ ਹੈ ਲੋਕਾਂ ਨੂੰ ਸਫ਼ਰ ਦੀ, ਕਿਉਂ ਦਿੱਤੀ ਗਈ ਹੈ, ਕੀ ਕਰਨਾ ਜੀ?
ਇਹ ਵੀਰ ਜੀ, ਅਸੀਂ ਸਹੂਲਤ ਇਸ ਕਰਕੇ ਦਿੱਤੀ ਏ ਕਿਉਂਕਿ ਸਾਡੇ ਜਿ ਜਿਸ ਤਰ੍ਹਾਂ ਕੋਆਪਰੇਟ ਘਰਾਣੇ, ਜੀਓ ਵੀ ਇੱਕ ਕੋਆਪਰੇਟ ਘਰਾਣਾ ਬਣ ਚੁੱਕਾ ਸੀ ਅਤੇ ਇਹ ਅੰਬਾਨੀ ਅਡਾਨੀ ਦੇ ਕਹਿਣ 'ਤੇ ਹੀ ਮੋਦੀ ਸਾਰੇ ਕੰਮ ਕਰ ਰਿਹਾ ਸੀ। ਇਸ ਲਈ ਅਸੀਂ ਜੀਓ ਦਾ ਖਾਤਮਾ ਕਰਨ ਵਾਸਤੇ ਆਪਣੀ ਵੱਲੋਂ ਕੁਛ ਸੇਵਾ ਕੀਤੀ ਗਈ ਹੈ ਕਿ ਜਿਹੜਾ ਵੀ ਆਦਮੀ ਜੀਓ ਦਾ ਸਿਮ ਪੋਰਟ ਕਰੇਗਾ, ਮੇਰਾ ਭੈਣ ਭਰਾ ਵੀਰ, ਉਸ ਨੂੰ ਅਸੀਂ ਇਹ ਨਹੀਂ ਕਹਿੰਦੇ ਤੂੰ ਵੀ ਕਿਸੇ ਕੰਪਨੀ 'ਚ ਕਰਾ, ਜਿਹੜੀ ਮਰਜ਼ੀ ਕੰਪਨੀ 'ਚ ਕਰਾਵੇ, ਅਸੀਂ ਉਸ ਨੂੰ ਪੰਦਰਾਂ ਦਿਨ ਸਫ਼ਰ ਫ੍ਰੀ ਕਰਨ ਦੀ ਯੋਜਨਾ ਦਿੱਤੀ।
ਕਿੱਥੋਂ ਕਿੱਥੇ ਤੱਕ ਹੈ, ਤੁਹਾਡੀ ਕਿਹੜੀ ਟਰਾਂਸਪੋਰਟ ਹੈ ਜੀ?
ਸਾਡੀ ਸੰਧੂ ਬੱਸ ਸਰਵਿਸ ਬਾਜੇਕੇ ਜੀ, ਕੋਟ ਈਸੇ ਖਾਂ ਜੀਰਾ ਸਾਡਾ ਟਾਈਮ ਨੇ ਜੀ, ਚਾਰ ਵਾਰੀ ਇਹ ਜੀਰੇ ਜਾਂਦੀ ਹੈ ਜੀ, ਚਾਰ ਵਾਰੀ ਆਉਂਦੀ ਏ। ਜੇ ਕੋਈ ਇੱਕ ਜਣਾ ਸਿਮ ਪੋਰਟ ਕਰਕੇ ਅਪ ਡਾਊਨ ਕਰਦਾ ਹੈ ਤੇ ਉਸ ਨੂੰ ਵੀਹ ਰੁਪਏ ਕਿਰਾਇਆ ਇੱਕ ਸਾਈਡ ਦਾ ਹੈ, ਚਾਲੀ ਰੁਪਏ ਦੀ ਰੋਜ਼ ਬਚਤ ਹੈ, ਛੇ ਸੌ ਰੁਪਈਏ ਤੱਕ ਦਾ ਇਹ ਆਫਰ ਹੈ।
ਤੇ ਕਦੋਂ ਤੱਕ ਤੁਹਾਡੀ ਸਕੀਮ ਜਾਰੀ ਰਹੇਗੀ?
ਇਹ ਜਿੰਨਾ ਤੇ ਤੱਕ ਜੀਓ ਦਾ ਖਾਤਮਾ ਨਹੀਂ ਹੋ ਰਿਹਾ ਤੇ ਸਾਡੀਆਂ ਜੋ ਸਾਡੇ ਕਿਸਾਨ ਵੀਰ ਦਿੱਲੀ 'ਚ ਬੈਠੇ ਨੇ, ਭੈਣਾਂ, ਮਾਤਾਵਾਂ, ਬਜ਼ੁਰਗ, ਉਹ ਉਹਨਾਂ ਦਾ ਵੀ ਸਾਡੇ ਜੋ ਕਾਲੇ ਕਾਨੂੰਨ ਮੋਦੀ ਨੇ ਬਣਾਏ ਨੇ ਰੱਦ ਨਹੀਂ ਕਰਦਾ, ਅਸੀਂ ਇਹ ਜੀਓ ਦਾ ਭਾਰਤ 'ਚੋਂ ਖਾਤਮਾ ਕੀਤੇ ਕਰਕੇ ਹੀ ਹਟਾਂਗੇ।